ਸ਼ਲੋਕ ਮਹੱਲਾ ਤੀਜਾ। ਪਿਰ ਖੁਸ਼ੀਏ ਧਨ ਰਾਵੀਏ, ਧਨ ਉਰ ਨਾਮ ਸ਼ਿਗਾਰ। ਨਾਨਕ ਧਨ ਆਗੈ ਖੜੀ ਸੋਭਾਵੰਤੀ ਨਾਰ। ਮਹੱਲਾ ਪਹਿਲਾ। ਸਸੁਰੈ ਪੇਈਐ ਕੰਤ ਕੀ ਕੰਤ ਅਗੰਮ ਅਥਾਹੋ। ਨਾਨਕ ਧਨ ਸੁਹਾਗਣੀ ਜੋ ਭਾਵਹਿ ਵੇ ਪਰਵਾਹ। ਪਉੜੀ।
ਗਾਵੇ
ਤਖਤ ਰਾਜਾ ਸੋਭਹਿ ਜੇ ਤਖਤੈ ਲਾਇਕ ਹੋਈ।
ਅਥ
ਜਿਨੀ ਸੱਚ ਪਛਾਣਿਆ ਸੱਚ ਰਾਜੇ ਸੇਈ।
ਸਾਚ ਨਾਇ ਬਾਚਾ
ਇਹ ਭੂਪਤ ਰਾਜੇ ਨਾ ਆਖੀਐ, ਦੂਜੈ ਭਾਏ ਦੁਖ ਹੋਈ। ਕੀਤਾ ਕਿਆ ਸਾਲਾਹੀਐ, ਜਿਸ ਜਾਂਦੇ ਬਿਲਮ ਨ ਹੋਈ। ਨਿਹਚਲ ਸੱਚਾ ਏਕ ਹੈ, ਗੁਰਮੁਖ ਬੂਝੈ ਸੋ ਨਿਹਚਲ ਹੋਈ। ਸ਼ਲੋਕ ਮਹੱਲਾ ਤੀਜਾ।
ਦੁਖ ਪਾਰਾ
ਸਭਨਾ ਕਾ ਪਿਰ ਏਕ ਹੈ, ਪਿਰ ਬਿਨ ਖਾਲੀ ਨਾਹੀ। ਨਾਨਕ ਸੇ ਸੁਹਾਗਣੀ ਜੇ ਸਤਿਗੁਰ ਮਾਹੇ ਸਮਾਹੇ। ਮਹੱਲਾ ਤੀਜਾ।
ਤਿਸ ਨਾਵਾ
ਮਨ ਕੇ ਅਧਿਕ ਤਰੰਗ ਕਿਉ ਦਰ ਸਾਹਿਬ ਛੁਟੀਐ। ਜੇ ਰਾਚੈ ਸੱਚ ਰੰਗ ਗੂੜੈ ਰੰਗ ਅਪਾਰ ਕੈ। ਨਾਨਕ ਗੁਰ ਪ੍ਰਸਾਦੀ ਛੁਟੀਐ, ਜੇ ਚਿਤ ਲੱਗੈ ਸੱਚ। ਪਉੜੀ।
ਜਮਾਵਈ ਤਾਂ ਬਾਤ ਨਾ ਪੁੱਛੇ
ਹਰ ਕਾ ਨਾਮ ਅਮੋਲ ਹੈ, ਕਿਉ ਕੀਮਤ ਕੀਜੈ।
ਚਾਹੇ ਕੋਈ ਨਾ ਸੁਖੀ ਜੇ
ਆਪੇ ਸ੍ਰਿਸ਼ਟ ਸਭ ਸਾਜੀਆਂ ਆਪੇ ਵਰਤੀਜੈ। ਗੁਰਮੁਖ ਸਦਾ ਸਲਾਹੀਐ, ਸੱਚ ਕੀਮਤ ਕੀਜੈ। ਗੁਰ ਸ਼ਬਦੀ ਕਮਲ ਬਿਗਾਸਿਆ, ਏਵ ਹਰ ਰਸ ਪੀਜੈ। ਆਵਨ ਜਾਣਾ ਠਾਕਿਆ, ਸੁਖ ਸਹਿਜ ਸਵੀਜੈ। ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ। ਨਾਨਕ ਲਾਲੋ ਲਾਲ ਹੈ, ਸੱਚੈ ਰਤਾ ਸੱਚ। ਮਹੱਲਾ ਤੀਜਾ। ਸਹਿਜ ਵਨਸਪਤ ਫੁੱਲ ਫਲ, ਭਵਰ ਵਸੈ ਭੈ ਖੰਡ। ਨਾਨਕ ਤਰਵਰ ਏਕ ਹੈ, ਏਕੋ ਫੁੱਲ ਪਿਰੰਗ। ਪਉੜੀ। ਜੋ ਜਨ ਲੂਜੇ ਮਨੈ ਸਿਉ, ਸੇ ਸੂਰੇ ਪ੍ਰਧਾਨਾ। ਹਰ ਸੇਤੀ ਸਦਾ ਮਿਲ ਰਹੇ, ਜਿਨੀ ਆਪ ਪਛਾਨਾ।
ਗਿਆਨੀਆਂ ਕਾ ਇਹੋ ਮਹਤ ਹੈ, ਮਨ ਮਾਹੇ ਸਮਾਨਾ। ਹਰ ਜੀਉ ਕਾ ਮਹਿਲ ਪਾਇਆ, ਸਚ ਲਾਏ ਧਿਆਨਾ। ਜਿਨ ਗੁਰ ਪ੍ਰਸਾਦੀ ਮਨ ਜੀਤਿਆ, ਜਗਤ ਨਹੀਂ ਜਿਤਾਨਾ। ਸ਼ਲੋਕ ਮਹੱਲਾ ਤੀਜਾ। ਜੋਗੀ ਹੋਵਾ ਜਗ ਭਵਾ, ਘਰ ਘਰ ਭੀਖਿਆ ਲਿਓ। ਦਰਗਹਿ ਲੇਖਾ ਮੰਗੀਐ, ਕਿਸ ਕਿਸ ਉਤਰ ਦਿਓ। ਭਿਖਿਆ ਨਾਮ ਸੰਤੋਖ ਮੜੀ, ਸਦਾ ਸੱਚ ਹੈ ਨਾਲ। ਭੇਖੀ ਹਾਥ ਨ ਲੱਦੀਆ, ਸਭ ਬੱਧੀ ਜਮ ਕਾਲ। ਨਾਨਕ ਗੱਲਾਂ ਝੂਠੀਆਂ, ਸੱਚਾ ਨਾਮ ਸਮਾਲ। ਮਹੱਲਾ ਤੀਜਾ। ਜਿਤ ਦਰ ਲੇਖਾ ਮੰਗੀਐ, ਸੋ ਦਰ ਸੇਵਹੁ ਨਾ ਕੋਇ। ਐਸਾ ਸਤਿਗੁਰ ਲੋੜ ਲਹੋ, ਜਿਸ ਜੇਵਡ ਅਵਰ ਨ ਕੋਇ। ਤਿਸ ਸਰਨਾਈ ਛੁਟੀਐ, ਲੇਖਾ ਮੰਗੈ ਨਾ ਕੋਇ। ਸੱਚ ਦ੍ਰਿੜਾਏ ਸੱਚ ਦ੍ਰਿੜ, ਸੱਚਾ ਉਹ ਸ਼ਬਦ ਦੇ। ਹਿਰਦੈ ਜਿਸ ਦੈ ਸੱਚ ਹੈ, ਤਨ ਮਨ ਭੀ ਸੱਚਾ ਹੋਏ। ਨਾਨਕ ਸੱਚੈ ਹੁਕਮ ਮੰਨਿਐ, ਸੱਚੀ ਵਡਿਆਈ ਦੇ। ਸੱਚੇ ਮਾਹੇ ਸਮਾਵਸੀ, ਜਿਸਨੋ ਨਦਰ ਕਰੇ। ਪੌੜੀ। ਸੂਰੇ ਇਹ ਨਾ ਆਖੀਐ, ਅਹੰਕਾਰ ਮਰਹਿ ਦੁਖ ਪਾਵਹਿ। ਅੰਧੇ ਆਪ ਨਾ ਪਛਾਨਣੀ, ਦੂਜੈ ਪਚ ਜਾਵਹਿ। ਅਤ ਕ੍ਰੋਧ ਸਿਉ ਲੂਝਦੇ, ਅੱਗੈ ਪਿਛੈ ਦੁਖ ਪਾਵਹਿ। ਹਰ ਜੀਉ ਅਹੰਕਾਰ ਨ ਭਾਵਈ, ਵੇਦ ਕੂਕ ਸੁਨਾਵਹਿ। ਅਹੰਕਾਰ ਮੋਏ ਸੇ ਵਿਗਤੀ ਗਏ, ਮਰ ਜਨਮੈ ਫਿਰ ਆਵਹਿ। ਸ਼ਲੋਕ ਮਹੱਲਾ ਤੀਜਾ। ਕਾਗੋਂ ਹੋਏ ਨਾ ਊਜਲਾ, ਲੋਹੇ ਨਾਵ ਨ ਪਾਰ। ਪਿਰਮ ਪਦਾਰਥ ਮੰਨ ਲੈ, ਧਨ ਸਵਾਰਨ ਹਾਰ। ਹੁਕਮ ਪਛਾਣੈ ਊਜਲਾ, ਸਿਰ ਕਾਸ਼ਟ ਲੋਹਾ ਪਾਰ। ਤ੍ਰਿਸ਼ਨਾ ਛੋਡੈ ਭੈ ਵਸੈ, ਨਾਨਕ ਕਰਨੀ ਸਾਰ। ਮਹੱਲਾ ਤੀਜਾ।
ਮਾਰੂ ਮਾਰਨ ਜੋ ਗਏ, ਮਾਰ ਨਾ ਸਕੈ ਗਵਾਰ। ਨਾਨਕ ਜੇ ਇਹੋ ਮਾਰੀਐ, ਗੁਰ ਸ਼ਬਦੀ ਵਿਚਾਰ। ਇਹੋ ਮਨ ਮਾਰਿਆ ਨਾ ਮਰੈ, ਜੇ ਲੋਚੈ ਸਭ ਕੋਇ। ਨਾਨਕ ਮਨ ਹੀ ਕਉ ਮਨ ਮਾਰਸੀ, ਜੇ ਸਤਿਗੁਰ ਭੇਟੈ ਸੋਏ। ਪੌੜੀ। ਦੋਵੈ ਤਰਫਾ ਉਪਾਈਓਣ ਵਿੱਚ ਸਖਤ ਸੇਵ ਵਾਸਾ। ਸਕਤੀ ਕਿਨੈ ਨ ਪਾਇਓ ਫਿਰ ਜਨਮ ਬਿਨਾਸਾ। ਗੁਰ ਸੇਵਿਐ ਸਾਂਤ ਪਾਈਐ ਜਪ ਸਾਸ ਗਿਰਾਸਾ। ਸਿਮਰਤ ਸਾਸਤ ਸੋਧ ਦੇਖ ਊਤਮ ਹਰਦਾਸਾ। ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ। ਸ਼ਲੋਕ ਮਹੱਲਾ ਤੀਜਾ। ਪਿਰ ਖੁਸ਼ੀਏ ਧਨ ਰਾਵੀਏ, ਧਨ ਉਰ ਨਾਮ ਸ਼ਿਗਾਰ। ਨਾਨਕ ਧਨ ਆਗੈ ਖੜੀ ਸੋਭਾਵੰਤੀ ਨਾਰ। ਮਹੱਲਾ ਪਹਿਲਾ। ਸਸੁਰੈ ਪੇਈਐ ਕੰਤ ਕੀ ਕੰਤ ਅਗੰਮ ਅਥਾਹੋ। ਨਾਨਕ ਧਨ ਸੁਹਾਗਣੀ ਜੋ ਭਾਵਹਿ ਵੇ ਪਰਵਾਹ। ਪੌੜੀ। ਤਖਤ ਰਾਜਾ ਸੋਭਹਿ, ਜੇ ਤਖਤੈ ਲਾਇਕ ਹੋਈ। ਜਿਨੀ ਸੱਚ ਪਛਾਣਿਆ ਸੱਚ ਰਾਜੇ ਸੇਈ। ਇਹ ਭੂਪਤ ਰਾਜੇ ਨਾ ਆਖੀਐ, ਦੂਜੈ ਭਾਏ ਦੁਖ ਹੋਈ। ਕੀਤਾ ਕਿਆ ਸਾਲਾਹੀਐ, ਜਿਸ ਜਾਂਦੇ ਬਿਲਮ ਨ ਹੋਈ। ਨਿਹਚਲ ਸੱਚਾ ਏਕ ਹੈ, ਗੁਰਮੁਖ ਬੂਝੈ ਸੋ ਨਿਹਚਲ ਹੋਈ। ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਪਿਰ ਏਕ ਹੈ, ਪਿਰ ਬਿਨ ਖਾਲੀ ਨਾਹੀ। ਨਾਨਕ ਸੇ ਸੁਹਾਗਣੀ, ਜੇ ਸਤਿਗੁਰ ਮਾਹੇ ਸਮਾਹੇ। ਮਹੱਲਾ ਤੀਜਾ। ਮਨ ਕੇ ਅਧਿਕ ਤਰੰਗ, ਕਿਉ ਦਰ ਸਾਹਿਬ ਛੁਟੀਐ। ਜੇ ਰਾਚੈ ਸੱਚ ਰੰਗ, ਗੂੜੈ ਰੰਗ ਅਪਾਰ ਕੈ। ਨਾਨਕ ਗੁਰ ਪ੍ਰਸਾਦੀ ਛੁਟੀਐ, ਜੇ ਚਿਤ ਲੱਗੈ ਸੱਚ। ਪੌੜੀ। ਹਰ ਕਾ ਨਾਮ ਅਮੋਲ ਹੈ, ਕਿਉ ਕੀਮਤ ਕੀਜੈ। ਆਪੇ ਸ਼੍ਰੇਸ਼ਟ ਸਭ ਸਾਜੀਆਂ, ਆਪੇ ਵਰਤੀਜੈ। ਗੁਰਮੁਖ ਸਦਾ ਸਲਾਹੀਐ, ਸੱਚ ਕੀਮਤ ਕੀਜੈ। ਗੁਰ ਸ਼ਬਦੀ ਕਮਲ ਬਿਗਾਸਿਆ, ਏਵ ਹਰ ਰਸ ਪੀਜੈ। ਆਵਨ ਜਾਣਾ ਠਾਕਿਆ, ਸੁਖ ਸਹਿਜ ਸਵੀਜੈ। ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ। ਨਾਨਕ ਲਾਲੋ ਲਾਲ ਹੈ, ਸੱਚੈ ਰਤਾ ਸੱਚ। ਮਹੱਲਾ ਤੀਜਾ। ਸਹਿਜ ਵਨਸਪਤ ਫੁੱਲ ਫਲ, ਭਵਰ ਵਸੈ ਭੈ ਖੰਡ। ਨਾਨਕ ਤਰਵਰ ਏਕ ਹੈ, ਏਕੋ ਫੁੱਲ ਪਿਰੰਗ। ਪੌੜੀ। ਜੋ ਜਨ ਲੂਜੇ ਮਨੈ ਸਿਉ, ਸੇ ਸੂਰੇ ਪ੍ਰਧਾਨਾ। ਹਰ ਸੇਤੀ ਸਦਾ ਮਿਲ ਰਹੇ, ਜਿਨੀ ਆਪ ਪਛਾਨਾ। ਗਿਆਨੀਆਂ ਕਾ ਇਹੋ ਮਹਤ ਹੈ, ਮਨ ਮਾਹੇ ਸਮਾਨਾ। ਹਰ ਜੀਉ ਕਾ ਮਹਿਲ ਪਾਇਆ, ਸਚ ਲਾਏ ਧਿਆਨਾ। ਜਿਨ ਗੁਰ ਪ੍ਰਸਾਦੀ ਮਨ ਜੀਤਿਆ, ਜਗਤ ਨਹੀਂ ਜਿਤਾਨਾ। ਸ਼ਲੋਕ ਮਹੱਲਾ ਤੀਜਾ। ਜੋਗੀ ਹੋਵਾ ਜਗ ਭਵਾ, ਘਰ ਘਰ ਭੀਖਿਆ ਲਿਓ। ਦਰਗਹਿ ਲੇਖਾ ਮੰਗੀਐ, ਕਿਸ ਕਿਸ ਉਤਰ ਦਿਓ। ਭਿਖਿਆ ਨਾਮ ਸੰਤੋਖ ਮੜੀ, ਸਦਾ ਸੱਚ ਹੈ ਨਾਲ। ਭੇਖੀ ਹਾਥ ਨ ਲੱਦੀਆ, ਸਭ ਬੱਧੀ ਜਮ ਕਾਲ। ਨਾਨਕ ਗੱਲਾਂ ਝੂਠੀਆਂ, ਸੱਚਾ ਨਾਮ ਸਮਾਲ। ਮਹੱਲਾ ਤੀਜਾ। ਜਿਤ ਦਰ ਲੇਖਾ ਮੰਗੀਐ, ਸੋ ਦਰ ਸੇਵਹੁ ਨਾ ਕੋਇ। ਐਸਾ ਸਤਿਗੁਰ ਲੋੜ ਲਹੋ, ਜਿਸ ਜੇਵਡ ਅਵਰ ਨ ਕੋਇ। ਤਿਸ ਸਰਨਾਈ ਛੁਟੀਐ, ਲੇਖਾ ਮੰਗੈ ਨਾ ਕੋਇ। ਸੱਚ ਦ੍ਰਿੜਾਏ ਸੱਚ ਦ੍ਰਿੜ, ਸੱਚਾ ਉਹ ਸ਼ਬਦ ਦੇ। ਹਿਰਦੈ ਜਿਸ ਦੈ ਸੱਚ ਹੈ, ਤਨ ਮਨ ਭੀ ਸੱਚਾ ਹੋਏ। ਨਾਨਕ ਸੱਚੈ ਹੁਕਮ ਮੰਨਿਐ, ਸੱਚੀ ਵਡਿਆਈ ਦੇ। ਸੱਚੇ ਮਾਹੇ ਸਮਾਵਸੀ, ਜਿਸਨੋ ਨਦਰ ਕਰੇ। ਪੌੜੀ। ਸੂਰੇ ਇਹ ਨਾ ਆਖੀਐ, ਅਹੰਕਾਰ ਮਰਹਿ ਦੁਖ ਪਾਵਹਿ।
ਅੰਧੇ ਆਪ ਨਾ ਪਛਾਨਣੀ, ਦੂਜੈ ਪਚ ਜਾਵਹਿ। ਅਤ ਕ੍ਰੋਧ ਸਿਉ ਲੂਝਦੇ, ਅੱਗੈ ਪਿਛੈ ਦੁਖ ਪਾਵਹਿ। ਹਰ ਜੀਉ ਅਹੰਕਾਰ ਨ ਭਾਵਈ, ਵੇਦ ਕੂਕ ਸੁਨਾਵਹਿ। ਅਹੰਕਾਰ ਮੋਏ ਸੇ ਵਿਗਤੀ ਗਏ, ਮਰ ਜਨਮੈ ਫਿਰ ਆਵਹਿ। ਸ਼ਲੋਕ ਮਹੱਲਾ ਤੀਜਾ। ਕਾਗੋਂ ਹੋਏ ਨਾ ਊਜਲਾ, ਲੋਹੇ ਨਾਵ ਨ ਪਾਰ। ਪਿਰਮ ਪਦਾਰਥ ਮੰਨ ਲੈ, ਧਨ ਸਵਾਰਨ ਹਾਰ। ਹੁਕਮ ਪਛਾਣੈ ਊਜਲਾ, ਸਿਰ ਕਾਸ਼ਟ ਲੋਹਾ ਪਾਰ। ਤ੍ਰਿਸ਼ਨਾ ਛੋਡੈ ਭੈ ਵਸੈ, ਨਾਨਕ ਕਰਨੀ ਸਾਰ। ਮਹੱਲਾ ਤੀਜਾ। ਮਾਰੂ ਮਾਰਨ ਜੋ ਗਏ, ਮਾਰ ਨਾ ਸਕੈ ਗਵਾਰ। ਨਾਨਕ ਜੇ ਇਹੋ ਮਾਰੀਐ, ਗੁਰ ਸ਼ਬਦੀ ਵਿਚਾਰ। ਇਹੋ ਮਨ ਮਾਰਿਆ ਨਾ ਮਰੈ, ਜੇ ਲੋਚੈ ਸਭ ਕੋਇ। ਨਾਨਕ ਮਨ ਹੀ ਕਉ ਮਨ ਮਾਰਸੀ, ਜੇ ਸਤਿਗੁਰ ਭੇਟੈ ਸੋਏ। ਪੌੜੀ। ਦੋਵੈ ਤਰਫਾ ਉਪਾਈਓਣ, ਵਿੱਚ ਸਖਤ ਸੇਵ ਵਾਸਾ। ਸਕਤੀ ਕਿਨੈ ਨ ਪਾਇਓ, ਫਿਰ ਜਨਮ ਬਿਨਾਸਾ। ਗੁਰ ਸੇਵਿਐ ਸਾਂਤ ਪਾਈਐ, ਜਪ ਸਾਸ ਗਿਰਾਸਾ। ਸਿਮਰਤ ਸਾਸਤ ਸੋਧ ਦੇਖ, ਊਤਮ ਹਰਦਾਸਾ। ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ। ਸ਼ਲੋਕ ਮਹੱਲਾ ਤੀਜਾ। ਪਿਰ ਖੁਸ਼ੀਏ ਧਨ ਰਾਵੀਏ, ਧਨ ਉਰ ਨਾਮ ਸ਼ਿਗਾਰ। ਨਾਨਕ ਧਨ ਆਗੈ ਖੜੀ, ਸੋਭਾਵੰਤੀ ਨਾਰ। ਮਹੱਲਾ ਪਹਿਲਾ। ਸਸੁਰੈ ਪੇਈਐ ਕੰਤ ਕੀ, ਕੰਤ ਅਗੰਮ ਅਥਾਹੋ। ਨਾਨਕ ਧਨ ਸੁਹਾਗਣੀ, ਜੋ ਭਾਵਹਿ ਵੇ ਪਰਵਾਹ। ਪੌੜੀ। ਤਖਤ ਰਾਜਾ ਸੋਭਹਿ, ਜੇ ਤਖਤੈ ਲਾਇਕ ਹੋਈ। ਜਿਨੀ ਸੱਚ ਪਛਾਣਿਆ, ਸੱਚ ਰਾਜੇ ਸੇਈ। ਇਹ ਭੂਪਤ ਰਾਜੇ ਨਾ ਆਖੀਐ, ਦੂਜੈ ਭਾਏ ਦੁਖ ਹੋਈ। ਕੀਤਾ ਕਿਆ ਸਾਲਾਹੀਐ, ਜਿਸ ਜਾਂਦੇ ਬਿਲਮ ਨ ਹੋਈ। ਨਿਹਚਲ ਸੱਚਾ ਏਕ ਹੈ, ਗੁਰਮੁਖ ਬੂਝੈ ਸੋ ਨਿਹਚਲ ਹੋਈ। ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਪਿਰ ਏਕ ਹੈ, ਪਿਰ ਬਿਨ ਖਾਲੀ ਨਾਹੀ। ਨਾਨਕ ਸੇ ਸੁਹਾਗਣੀ, ਜੇ ਸਤਿਗੁਰ ਮਾਹੇ ਸਮਾਹੇ। ਮਹੱਲਾ ਤੀਜਾ।
ਮਨ ਕੇ ਅਧਿਕ ਤਰੰਗ ਕਿਉ ਦਰ ਸਾਹਿਬ ਛੁਟੀਐ। ਜੇ ਰਾਚੈ ਸੱਚ ਰੰਗ ਗੂੜੈ ਰੰਗ ਅਪਾਰ ਕੈ। ਨਾਨਕ ਗੁਰ ਪ੍ਰਸਾਦੀ ਛੁਟੀਐ, ਜੇ ਚਿਤ ਲੱਗੈ ਸੱਚ। ਪਉੜੀ। ਹਰ ਕਾ ਨਾਮ ਅਮੋਲ ਹੈ, ਕਿਉ ਕੀਮਤ ਕੀਜੈ। ਆਪੇ ਸ਼੍ਰੇਸ਼ਟ ਸਭ ਸਾਜੀਆਂ ਆਪੇ ਵਰਤੀਜੈ। ਗੁਰਮੁਖ ਸਦਾ ਸਲਾਹੀਐ, ਸੱਚ ਕੀਮਤ ਕੀਜੈ। ਗੁਰ ਸ਼ਬਦੀ ਕਮਲ ਬਿਗਾਸਿਆ, ਏਵ ਹਰ ਰਸ ਪੀਜੈ। ਆਵਨ ਜਾਣਾ ਠਾਕਿਆ, ਸੁਖ ਸਹਿਜ ਸਵੀਜੈ। ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ। ਨਾਨਕ ਲਾਲੋ ਲਾਲ ਹੈ, ਸੱਚੈ ਰਤਾ ਸੱਚ। ਮਹੱਲਾ ਤੀਜਾ। ਸਹਿਜ ਵਨਸਪਤ ਫੁੱਲ ਫਲ, ਭਵਰ ਵਸੈ ਭੈ ਖੰਡ। ਨਾਨਕ ਤਰਵਰ ਏਕ ਹੈ, ਏਕੋ ਫੁੱਲ ਪਿਰੰਗ। ਪਉੜੀ। ਜੋ ਜਨ ਲੂਜੇ ਮਨੈ ਸਿਉ, ਸੇ ਸੂਰੇ ਪ੍ਰਧਾਨਾ। ਹਰ ਸੇਤੀ ਸਦਾ ਮਿਲ ਰਹੇ, ਜਿਨੀ ਆਪ ਪਛਾਨਾ। ਗਿਆਨੀਆਂ ਕਾ ਇਹੋ ਮਹਤ ਹੈ, ਮਨ ਮਾਹੇ ਸਮਾਨਾ। ਹਰ ਜੀਉ ਕਾ ਮਹਿਲ ਪਾਇਆ, ਸੱਚ ਲਾਏ ਧਿਆਨਾ। ਜਿਨ ਗੁਰ ਪ੍ਰਸਾਦੀ ਮਨ ਜੀਤਿਆ, ਜਗਤ ਨਹੀਂ ਜਿਤਾਨਾ। ਸ਼ਲੋਕ ਮਹੱਲਾ ਤੀਜਾ। ਜੋਗੀ ਹੋਵਾ ਜਗ ਭਵਾ, ਘਰ ਘਰ ਭੀਖਿਆ ਲਿਓ। ਦਰਗਹਿ ਲੇਖਾ ਮੰਗੀਐ, ਕਿਸ ਕਿਸ ਉਤਰ ਦਿਓ। ਭਿਖਿਆ ਨਾਮ ਸੰਤੋਖ ਮੜੀ, ਸਦਾ ਸੱਚ ਹੈ ਨਾਲ। ਭੇਖੀ ਹਾਥ ਨ ਲੱਦੀਆ, ਸਭ ਬੱਧੀ ਜਮ ਕਾਲ। ਨਾਨਕ ਗੱਲਾਂ ਝੂਠੀਆਂ, ਸੱਚਾ ਨਾਮ ਸਮਾਲ। ਮਹੱਲਾ ਤੀਜਾ। ਜਿਤ ਦਰ ਲੇਖਾ ਮੰਗੀਐ, ਸੋ ਦਰ ਸੇਵਹੁ ਨਾ ਕੋਇ। ਐਸਾ ਸਤਿਗੁਰ ਲੋੜ ਲਹੋ, ਜਿਸ ਜੇਵਡ ਅਵਰ ਨ ਕੋਇ।
ਤਿਸ ਸਰਨਾਈ ਛੁਟੀਐ, ਲੇਖਾ ਮੰਗੈ ਨਾ ਕੋਇ। ਸੱਚ ਦ੍ਰਿੜਾਏ ਸੱਚ ਦ੍ਰਿੜ, ਸੱਚਾ ਉਹ ਸ਼ਬਦ ਦੇ। ਹਿਰਦੈ ਜਿਸ ਦੈ ਸੱਚ ਹੈ, ਤਨ ਮਨ ਭੀ ਸੱਚਾ ਹੋਏ। ਨਾਨਕ ਸੱਚੈ ਹੁਕਮ ਮੰਨਿਐ, ਸੱਚੀ ਵਡਿਆਈ ਦੇ। ਸੱਚੇ ਮਾਹੇ ਸਮਾਵਸੀ, ਜਿਸਨੋ ਨਦਰ ਕਰੇ। ਪੌੜੀ। ਸੂਰੇ ਇਹ ਨਾ ਆਖੀਐ, ਅਹੰਕਾਰ ਮਰਹਿ ਦੁਖ ਪਾਵਹਿ। ਅੰਧੇ ਆਪ ਨਾ ਪਛਾਨਣੀ, ਦੂਜੈ ਪਚ ਜਾਵਹਿ। ਅਤ ਕ੍ਰੋਧ ਸਿਉ ਲੂਝਦੇ, ਅੱਗੈ ਪਿਛੈ ਦੁਖ ਪਾਵਹਿ। ਹਰ ਜੀਉ ਅਹੰਕਾਰ ਨ ਪਾਵਈ, ਵੇਦ ਕੂਕ ਸੁਨਾਵਹਿ। ਅਹੰਕਾਰ ਮੋਏ ਸੇ ਵਿਗਤੀ ਗਏ, ਮਰ ਜਨਮੈ ਫਿਰ ਆਵਹਿ। ਸ਼ਲੋਕ ਮਹੱਲਾ ਤੀਜਾ। ਕਾਗੋਂ ਹੋਏ ਨਾ ਊਜਲਾ, ਲੋਹੇ ਨਾਵ ਨ ਪਾਰ। ਪਿਰਮ ਪਦਾਰਥ ਮੰਨ ਲੈ, ਧਨ ਸਵਾਰਨ ਹਾਰ। ਹੁਕਮ ਪਛਾਣੈ ਊਜਲਾ, ਸਿਰ ਕਾਸ਼ਟ ਲੋਹਾ ਪਾਰ। ਤ੍ਰਿਸ਼ਨਾ ਛੋਡੈ ਭੈ ਵਸੈ, ਨਾਨਕ ਕਰਨੀ ਸਾਰ। ਮਹੱਲਾ ਤੀਜਾ। ਮਾਰੂ ਮਾਰਨ ਜੋ ਗਏ, ਮਾਰ ਨਾ ਸਕੈ ਗਵਾਰ। ਨਾਨਕ ਜੇ ਇਹੋ ਮਾਰੀਐ, ਗੁਰ ਸ਼ਬਦੀ ਵਿਚਾਰ। ਇਹੋ ਮਨ ਮਾਰਿਆ ਨਾ ਮਰੈ, ਜੇ ਲੋਚੈ ਸਭ ਕੋਇ। ਨਾਨਕ ਮਨ ਹੀ ਕਉ ਮਨ ਮਾਰਸੀ, ਜੇ ਸਤਿਗੁਰ ਭੇਟੈ ਸੋਏ। ਪੌੜੀ। ਦੋਵੈ ਤਰਫਾ ਉਪਾਈਓਣ, ਵਿੱਚ ਸਕਤ ਸੇਵ ਵਾਸਾ। ਸਕਤੀ ਕਿਨੈ ਨ ਪਾਇਓ, ਫਿਰ ਜਨਮ ਬਿਨਾਸਾ। ਗੁਰ ਸੇਵਿਐ ਸਾਂਤ ਪਾਈਐ, ਜਪ ਸਾਸ ਗਿਰਾਸਾ। ਸਿਮਰਤ ਸਾਸਤ ਸੋਧ ਦੇਖ, ਊਤਮ ਹਰਦਾਸਾ। ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ। ਸ਼ਲੋਕ ਮਹੱਲਾ ਤੀਜਾ। ਪਿਰ ਖੁਸ਼ੀਏ ਧਨ ਰਾਵੀਏ, ਧਨ ਉਰ ਨਾਮ ਸ਼ਿਗਾਰ। ਨਾਨਕ ਧਨ ਆਗੈ ਖੜੀ, ਸੋਭਾਵੰਤੀ ਨਾਰ। ਮਹੱਲਾ ਪਹਿਲਾ। ਸਸੁਰੈ ਪੇਈਐ ਕੰਤ ਕੀ, ਕੰਤ ਅਗੰਮ ਅਥਾਹੋ। ਨਾਨਕ ਧਨ ਸੁਹਾਗਣੀ, ਜੋ ਭਾਵਹਿ ਵੇ ਪਰਵਾਹ। ਪੌੜੀ।
ਤਖਤ ਰਾਜਾ ਸੋਭੈ, ਜੇ ਤਖਤੈ ਲਾਇਕ ਹੋਈ। ਜਿਨੀ ਸੱਚ ਪਛਾਣਿਆ ਸੱਚ ਰਾਜੇ ਸੇਈ। ਇਹ ਭੂਪਤ ਰਾਜੇ ਨਾ ਆਖੀਐ, ਦੂਜੈ ਭਾਏ ਦੁਖ ਹੋਈ। ਕੀਤਾ ਕਿਆ ਸਾਲਾਹੀਐ, ਜਿਸ ਜਾਂਦੇ ਬਿਲਮ ਨ ਹੋਈ। ਨਿਹਚਲ ਸੱਚਾ ਏਕ ਹੈ, ਗੁਰਮੁਖ ਬੂਝੈ ਸੋ ਨਿਹਚਲ ਹੋਈ। ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਪਿਰ ਏਕ ਹੈ, ਪਿਰ ਬਿਨ ਖਾਲੀ ਨਾਹੀ। ਨਾਨਕ ਸੇ ਸੁਹਾਗਣੀ, ਜੇ ਸਤਿਗੁਰ ਮਾਹੇ ਸਮਾਹੇ। ਮਹੱਲਾ ਤੀਜਾ। ਮਨ ਕੇ ਅਧਿਕ ਤਰੰਗ, ਕਿਉ ਦਰ ਸਾਹਿਬ ਛੁਟੀਐ। ਜੇ ਰਾਚੈ ਸੱਚ ਰੰਗ, ਗੂੜੈ ਰੰਗ ਅਪਾਰ ਕੈ। ਨਾਨਕ ਗੁਰ ਪ੍ਰਸਾਦੀ ਛੁਟੀਐ, ਜੇ ਚਿਤ ਲੱਗੈ ਸੱਚ। ਪੌੜੀ। ਹਰ ਕਾ ਨਾਮ ਅਮੋਲ ਹੈ, ਕਿਉ ਕੀਮਤ ਕੀਜੈ। ਆਪੇ ਸ਼੍ਰੇਸ਼ਟ ਸਭ ਸਾਜੀਆਂ ਆਪੇ ਵਰਤੀਜੈ। ਗੁਰਮੁਖ ਸਦਾ ਸਲਾਹੀਐ, ਸੱਚ ਕੀਮਤ ਕੀਜੈ। ਗੁਰ ਸ਼ਬਦੀ ਕਮਲ ਬਿਗਾਸਿਆ, ਏਵ ਹਰ ਰਸ ਪੀਜੈ। ਆਵਨ ਜਾਣਾ ਠਾਕਿਆ, ਸੁਖ ਸਹਿਜ ਸਵੀਜੈ। ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ। ਨਾਨਕ ਲਾਲੋ ਲਾਲ ਹੈ, ਸੱਚੈ ਰਤਾ ਸੱਚ। ਮਹੱਲਾ ਤੀਜਾ। ਸਹਿਜ ਵਨਸਪਤ ਫੁੱਲ ਫਲ, ਭਵਰ ਵਸੈ ਭੈ ਖੰਡ। ਨਾਨਕ ਤਰਵਰ ਏਕ ਹੈ, ਏਕੋ ਫੁੱਲ ਪਿਰੰਗ। ਪੌੜੀ। ਜੋ ਜਨ ਲੂਜੇ ਮਨੈ ਸਿਉ, ਸੇ ਸੂਰੇ ਪ੍ਰਧਾਨਾ। ਹਰ ਸੇਤੀ ਸਦਾ ਮਿਲ ਰਹੇ, ਜਿਨੀ ਆਪ ਪਛਾਨਾ। ਗਿਆਨੀਆਂ ਕਾ ਇਹੋ ਮਹਤ ਹੈ, ਮਨ ਮਾਹੇ ਸਮਾਨਾ। ਹਰ ਜੀਉ ਕਾ ਮਹਿਲ ਪਾਇਆ, ਸੱਚ ਲਾਏ ਧਿਆਨਾ। ਜਿਨ ਗੁਰ ਪ੍ਰਸਾਦੀ ਮਨ ਜੀਤਿਆ, ਜਗਤ ਨਹੀਂ ਜਿਤਾਨਾ। ਸ਼ਲੋਕ ਮਹੱਲਾ ਤੀਜਾ। ਜੋਗੀ ਹੋਵਾ ਜਗ ਭਵਾ, ਘਰ ਘਰ ਭੀਖਿਆ ਲਿਓ।
ਦਰਗਹਿ ਲੇਖਾ ਮੰਗੀਐ, ਕਿਸ ਕਿਸ ਉਤਰ ਦੇਉ। ਭਿਖਿਆ ਨਾਮ ਸੰਤੋਖ ਮੜੀ, ਸਦਾ ਸੱਚ ਹੈ ਨਾਲ। ਭੇਖੀ ਹਾਥ ਨ ਲੱਦੀਆ, ਸਭ ਬੱਧੀ ਜਮ ਕਾਲ। ਨਾਨਕ ਗੱਲਾਂ ਝੂਠੀਆਂ, ਸੱਚਾ ਨਾਮ ਸਮਾਲ। ਮਹੱਲਾ ਤੀਜਾ। ਜਿਤ ਦਰ ਲੇਖਾ ਮੰਗੀਐ, ਸੋ ਦਰ ਸੇਵਹੁ ਨਾ ਕੋਇ। ਐਸਾ ਸਤਿਗੁਰ ਲੋੜ ਲਹੋ, ਜਿਸ ਜੇਵਡ ਅਵਰ ਨ ਕੋਇ। ਤਿਸ ਸਰਨਾਈ ਛੁਟੀਐ, ਲੇਖਾ ਮੰਗੈ ਨਾ ਕੋਇ। ਸੱਚ ਦ੍ਰਿੜਾਏ ਸੱਚ ਦ੍ਰਿੜ, ਸੱਚਾ ਉਹ ਸ਼ਬਦ ਦੇ। ਹਿਰਦੈ ਜਿਸ ਦੈ ਸੱਚ ਹੈ, ਤਨ ਮਨ ਭੀ ਸੱਚਾ ਹੋਏ। ਨਾਨਕ ਸੱਚੈ ਹੁਕਮ ਮੰਨਿਐ, ਸੱਚੀ ਵਡਿਆਈ ਦੇ। ਸੱਚੇ ਮਾਹੇ ਸਮਾਵਸੀ, ਜਿਸਨੋ ਨਦਰ ਕਰੇ। ਪੌੜੀ। ਸੂਰੇ ਇਹ ਨਾ ਆਖੀਐ, ਅਹੰਕਾਰ ਮਰਹਿ ਦੁਖ ਪਾਵਹਿ। ਅੰਧੇ ਆਪ ਨਾ ਪਛਾਨਣੀ, ਦੂਜੈ ਪਚ ਜਾਵਹਿ। ਅਤ ਕ੍ਰੋਧ ਸਿਉ ਲੂਝਦੇ, ਅੱਗੈ ਪਿਛੈ ਦੁਖ ਪਾਵਹਿ। ਹਰ ਜੀਉ ਅਹੰਕਾਰ ਨ ਭਾਵਈ, ਵੇਦ ਕੂਕ ਸੁਨਾਵਹਿ। ਅਹੰਕਾਰ ਮੋਏ ਸੇ ਵਿਗਤੀ ਗਏ, ਮਰ ਜਨਮੈ ਫਿਰ ਆਵਹਿ। ਸ਼ਲੋਕ ਮਹੱਲਾ ਤੀਜਾ। ਕਾਗੋਂ ਹੋਏ ਨਾ ਊਜਲਾ, ਲੋਹੇ ਨਾਵ ਨ ਪਾਰ। ਪਿਰਮ ਪਦਾਰਥ ਮੰਨ ਲੈ, ਧਨ ਸਵਾਰਨ ਹਾਰ। ਹੁਕਮ ਪਛਾਣੈ ਊਜਲਾ, ਸਿਰ ਕਾਸ਼ਟ ਲੋਹਾ ਪਾਰ। ਤ੍ਰਿਸ਼ਨਾ ਛੋਡੈ ਭੈ ਵਸੈ, ਨਾਨਕ ਕਰਨੀ ਸਾਰ। ਮਹੱਲਾ ਤੀਜਾ। ਮਾਰੂ ਮਾਰਨ ਜੋ ਗਏ, ਮਾਰ ਨਾ ਸਕੈ ਗਵਾਰ। ਨਾਨਕ ਜੇ ਇਹੋ ਮਾਰੀਐ, ਗੁਰ ਸ਼ਬਦੀ ਵਿਚਾਰ। ਇਹੋ ਮਨ ਮਾਰਿਆ ਨਾ ਮਰੈ, ਜੇ ਲੋਚੈ ਸਭ ਕੋਇ। ਨਾਨਕ ਮਨ ਹੀ ਕਉ ਮਨ ਮਾਰਸੀ, ਜੇ ਸਤਿਗੁਰ ਭੇਟੈ ਸੋਏ। ਪੌੜੀ। ਦੋਵੈ ਤਰਫਾ ਉਪਾਈਓਣ, ਵਿੱਚ ਸਕਤ ਸੇਵ ਵਾਸਾ। ਸਕਤੀ ਕਿਨੈ ਨ ਪਾਇਓ, ਫਿਰ ਜਨਮ ਬਿਨਾਸਾ। ਗੁਰ ਸੇਵਿਐ ਸਾਂਤ ਪਾਈਐ, ਜਪ ਸਾਸ ਗਿਰਾਸਾ। ਸਿਮਰਤ ਸਾਸਤ ਸੋਧ ਦੇਖ, ਊਤਮ ਹਰ ਦਾਸਾ। ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ।